ਕੱਲ੍ਹ ਵਾਲਾ ਜਿਹੜਾ ਵੀ ਫੈਸਲਾ, ਧਾਰਮਿਕ ਫੈਸਲਾ ਆਇਆ, ਉਸ ਤੋਂ ਬਾਅਦ ਨਾ ਇੱਕ ਨਾਮ ਗਿਆਨੀ ਗੁਰਬਚਨ ਸਿੰਘ ਦਾ ਨਾਮ ਵਾਰ-ਵਾਰ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਆਉਂਦਾ ਰਿਹਾ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਗੱਲਬਾਤ ਕਰਿਓ, ਦੱਸਿਓ ਸਾਨੂੰ।
ਨਹੀਂ, ਗਿਆਨੀ ਗੁਰਬਚਨ ਸਿੰਘ ਇਸ ਸਾਰੇ ਮਾਮਲੇ ਦੇ ਵਿੱਚ ਸਿਰਫ ਇੱਕ ਥਾਂ ਤੇ ਆ ਕੇ ਉਲਝੇ ਉਲਝੇ ਇਸ ਕਰਕੇ ਕਿਉਂਕਿ ਉਹ ਉਸ ਵੇਲੇ ਜਥੇਦਾਰ ਸੀਗੇ ਜਦੋਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਤੇ ਫਿਰ ਉਸ ਤੋਂ ਬਾਅਦ ਜੋ ਮਾਫੀ ਦਿੱਤੀ ਗਈ ਸੀ ਉਸ ਆਦੇਸ਼ ਨੂੰ ਰੱਦ ਕੀਤਾ ਗਿਆ।
ਜੀ। ਹੂੰ।
ਉਦੋਂ ਬਾਅਦ ਮਾਹੌਲ ਇਸ ਤਰ੍ਹਾਂ ਦਾ ਬਣਿਆ ਕਿ ਇਹਨਾਂ ਨੂੰ ਸਿਕਿਉਰਿਟੀ 'ਚ ਜਾਣਾ ਪੈਂਦਾ ਸੀਗਾ, ਬਹੁਤ ਤਗੜੀ ਸਿਕਿਉਰਿਟੀ ਸੀ। ਮੈਂ ਜਥੇਦਾਰ ਦਿਆਲ ਸਿੰਘ ਕੋਲਿਆਂ ਵਾਲੀ ਦਾ ਜਦੋਂ ਮੁੰਡੇ ਦਾ ਵਿਆਹ ਸੀਗਾ ਨਾ ਪਰਮਿੰਦਰ ਦਾ, ਇਹ ਆਏ ਸੀ ਸ਼ਾਇਦ, ਨਹੀਂ ਉਸ ਤੋਂ ਪਹਿਲਾਂ ਸ਼ਾਇਦ ਨਹੀਂ, ਉਹਨਾਂ ਦੇ ਭਰਾ ਦੀ ਡੈਥ ਹੋਈ
ਹੂੰ। ਜੀ, ਹੂੰ।
ਉਦੋਂ ਇਹ ਭੋਗ ਤੇ ਆਏ ਸ਼ਾਇਦ, ਜੇ ਮੈਂ ਨਹੀਂ ਭੁੱਲਦਾ, ਕਿਉਂਕਿ ਉਹ ਕਾਰਜਕਾਰੀ ਮੈਂਬਰ ਸੀਗੇ।
ਜੀ। ਹੂੰ।
ਤਾਂ ਇੰਨੀ ਸਿਕਿਉਰਿਟੀ ਸੀ ਕਿ ਮਤਲਬ ਕਿ ਉਸ ਟਾਈਮ ਅਕਾਲੀ ਸਰਕਾਰ ਸੀਗੀ ਸ਼ਾਇਦ, ਤਾਂ ਜਿੰਨਾ ਇੱਕ ਵੱਡੇ ਅਕਾਲੀ ਮੰਤਰੀ ਦਾ ਜਾਂ ਲੀਡਰ ਦਾ ਤਾਮਝਾਮ ਓਨਾ ਹੀ ਸੀਗਾ ਸਿਕਿਉਰਿਟੀ ਵਾਲਾ।
ਹੂੰ। ਜੀ। ਹੂੰ।
ਉਹ ਕਾਹਦੇ ਕਰਕੇ? ਕਿਉਂਕਿ ਇੰਨਾ ਵਿਰੋਧ ਸੀ ਕਿ ਖੁੱਲੇ ਰੂਪ 'ਚ ਤੁਰ ਹੀ ਨਹੀਂ ਸੀ ਸਕਦੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਬਦਲਿਆ ਗਿਆ, ਬਹੁਤ ਵਿਰੋਧ ਹੋਇਆ ਇਹਨਾਂ ਦਾ ਦੇਸ਼ ਚੋਂ ਵਿਦੇਸ਼ ਚੋਂ।
ਹੂੰ।
ਗਿਆਨੀ ਗੁਰਬਚਨ ਸਿੰਘ ਉਸ ਤੋਂ ਬਾਅਦ ਕੁਝ ਸਹੂਲਤਾਂ ਦਾ ਆਨੰਦ ਹਾਲੇ ਵੀ ਮਾਣ ਰਹੇ ਸੀ, ਮਸਲਨ ਜਾਂ ਕਹਿ ਲਓ ਕਿ ਸਿਕਿਉਰਿਟੀ ਵਗੈਰਾ ਜੋ ਵੀ ਸੀ।
ਹੂੰ।
ਹੁਣ ਇਹ ਉੱਥੇ ਹੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਮਕਾਨ 'ਚ ਰਹਿੰਦੇ। ਇਹ ਮੈਨੂੰ ਹੁਣ ਇਹ ਨਹੀਂ ਕਲੀਅਰ ਕਿ ਉਹ ਮਕਾਨ ਵੀ ਕਹਿ ਲਓ ਕਿ ਸਿੱਖ ਕੌਮ ਦਾ ਜਾਂ ਐਸ ਜੀ ਪੀ ਸੀ ਦਾ ਕਿਹਦਾ ਹੈ, ਪਰ ਰਹਿੰਦੇ ਇਹ ਬਾਅਦ 'ਚ ਵੀ ਉੱਥੇ ਹੀ ਆ।
ਜੀ, ਜਾਂ ਨਿੱਜੀ ਜੀ। ਹੂੰ।
ਠੀਕ ਹੈ ਜੀ। ਕੁਝ ਸਹੂਲਤਾਂ ਉਸ ਮਕਾਨ ਨੂੰ ਵਾਪਸ ਲੈਣਗੇ ਕਿ ਨਹੀਂ ਜੇ ਐਸ ਜੀ ਪੀ ਸੀ ਬਤਾਇਆ ਦਿਆ, ਬਾਕੀ ਕੁਝ ਸਹੂਲਤਾਂ ਇਹਨਾਂ ਦੀਆਂ ਲੈ ਲਈਆਂ ਗਈਆਂ ਨੇ ਵਾਪਸ।
ਹੂੰ।
ਕਿਉਂ? ਕਿਉਂਕਿ ਜੋ ਸਪਸ਼ਟੀਕਰਨ ਇਹਨਾਂ ਨੇ ਦਿੱਤਾ। ਹੁਣ ਦੇਖੋ ਇਹਨਾਂ ਦੇ ਸਿਰ ਤੇ ਕੀ ਇਲਜ਼ਾਮ ਸੀ ਧਾਰਮਿਕ ਤੌਰ ਤੇ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਬੁਲਾਇਆ, ਇਹ ਘਰੇ ਗਏ ਉੱਥੇ ਚੰਡੀਗੜ੍ਹ, ਤੇ ਉਹਨਾਂ ਨੇ ਤਾਕੀਦ ਕੀਤੀ ਕਿ ਬਾਈ ਕਰ ਦਿਓ ਇਹ ਕੰਮ।
ਜੀ, ਹੂੰ। ਹੂੰ।
ਗਿਆਨੀ ਗੁਰਮੁਖ ਸਿੰਘ ਨੇ ਇਹਦਾ ਪ੍ਰਗਟਾਵਾ ਕਰ ਦਿੱਤਾ। ਹੁਣ ਕਮਾਲ ਦੀ ਗੱਲ ਹੈ ਕਿ ਗਿਆਨੀ ਗੁਰਮੁਖ ਸਿੰਘ ਜਿਹੜੇ ਉਸ ਵੇਲੇ ਲੰਮੀਆਂ ਲੰਮੀਆਂ ਇੰਟਰਵਿਊਜ਼ ਦੇ ਗਏ, ਉਹ ਵੀ ਬਾਅਦ ਦੇ ਵਿੱਚ ਪਲਟ ਗਏ।
ਹੂੰ। ਜੀ।
ਹੁਣ ਉਹਨਾਂ ਤੇ ਵੀ ਹੋ ਗਿਆ ਲਾਗੂ ਕਿ ਜਾਓ ਭਾਈ ਤੁਸੀਂ ਇਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਭੇਜੋ।
ਹੂੰ।
ਤੇ ਦੂਜੀ ਗੱਲ ਇਹ ਆ ਕਿ ਭਾਈ ਇਹ ਕਿਸੇ ਵੀ ਜਨਤਕ ਸਮਾਗਮ 'ਚ ਬੋਲਣਗੇ ਨਹੀਂ, ਇੱਕ ਤਰ੍ਹਾਂ ਨਾਲ ਕਹਿ ਲਓ ਇਹਨਾਂ ਦਾ ਵੀ ਬਾਈਕਾਟ ਕਰ ਦਿੱਤਾ।
ਹੂੰ। ਜੀ।
ਤਾਂ ਸਰ ਇਹ ਚੀਜ਼ ਆ ਕਿ ਇਹਨਾਂ ਤੇ ਇਸ ਕਰਕੇ ਲਾਗੂ ਹੋਇਆ ਕਿ ਉਸ ਵੇਲੇ ਉਸ ਵੇਲੇ ਤੁਹਾਨੂੰ ਉੱਥੇ ਬੁਲਾਇਆ ਗਿਆ ਤੇ ਗਿਆਨੀ ਗੁਰਮੁਖ ਸਿੰਘ ਨੇ ਤੇ ਜਨਤਕ ਤੌਰ ਤੇ ਕਹਿ ਵੀ ਦਿੱਤਾ, ਫੇਰ ਮੁੱਕਰ ਗਏ।
ਹੂੰ। ਜਨਤਕ ਤੌਰ 'ਤੇ। ਹੂੰ।
ਉਸ ਤੋਂ ਬਾਅਦ ਇਹਨਾਂ ਨੂੰ ਧਮਤਾਨ ਸਾਹਿਬ ਭੇਜਿਆ ਗਿਆ ਸੀ, ਵਾਪਸ ਅੰਮ੍ਰਿਤਸਰ ਲੈ ਆਂਦਾ, ਉਸ ਤੋਂ ਬਾਅਦ ਇਹ ਬੋਲੇ ਨਹੀਂ।
ਹੂੰ। ਜੀ ਜੀ।
ਹੁਣ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹੀ ਧਾਰਮਿਕ ਤੌਰ ਤੇ ਸਜ਼ਾ ਲੱਗੀ ਹੈ ਨਾ ਕਿ ਤੁਸੀਂ ਅਜਿਹਾ ਕੀਤਾ।
ਹੂੰ।
ਤਾਂ ਦੂਸਰੇ ਜਿਨ੍ਹਾਂ ਨੇ ਮਤਲਬ ਕਿ ਉਸ ਕਹਿ ਲਓ ਕਿ ਤਾਕੀਦ ਨੂੰ ਜਾਂ ਜੋ ਜਥੇਦਾਰ ਸਾਹਿਬਾਨ ਨੂੰ ਕਿਹਾ ਗਿਆ ਉਹਨਾਂ ਨੇ ਅਮਲ 'ਚ ਲਿਆਂਦਾ, ਉਹ ਮੁੱਕਰ ਰਹੇ ਨੇ, ਯਾਨੀ ਉਹ ਮੰਨ ਨਹੀਂ ਰਹੇ।
ਮੁੱਕਰ ਰਹੇ ਨੇ, ਬਿਲਕੁਲ। ਹੂੰ।
ਤਾਂ ਫਿਰ ਇਸ ਕਰਕੇ ਇਹ ਫੈਸਲਾ ਜਿਹੜਾ ਆਇਆ ਸੀਗਾ। ਤਾਂ ਖੈਰ ਕੋਈ ਗੱਲ ਨਹੀਂ, ਜੇ ਘਰ ਵੀ ਵਾਪਸ ਲੈ ਲੈਣਗੇ ਇਹਨਾਂ ਦੇ ਕੋਲ ਤੇ ਤੁਹਾਨੂੰ ਪਤਾ ਮੁਕਤਸਰ ਸਾਹਿਬ ਦੇ ਵਿੱਚ ਬੜਾ ਵੱਡਾ ਹੋਟਲ ਵੀ ਇਹਨਾਂ ਦੇ ਸੁਪੁੱਤਰ ਦਾ, ਸਭ ਤੋਂ ਤਗੜਾ ਹੋਟਲ ਆ, ਇਹਨਾਂ ਕੋਲ ਕਿਹੜਾ ਕੋਈ ਕਮੀ ਹੈ ਹੁਣ।
ਜੀ ਜੀ ਜੀ। ਹੂੰ।
ਵੈਸੇ ਮੇਰਾ ਤਾਂ ਇਹ ਵੀ ਮੰਨਣਾ ਹੈ ਕਿ ਜਿੱਦਾਂ ਈਡੀ ਜਾਂ ਵਿਜੀਲੈਂਸ ਅਸਾਸਿਆਂ ਦੀ ਕਰਦੀ ਹੈ ਨਾ ਅਸੈਸਮੈਂਟ, ਐਸਜੀਪੀਸੀ ਨੂੰ ਵੀ ਚਾਹੀਦਾ ਕਿ ਬਈ ਇਹ ਵੀ ਅਸੈਸਮੈਂਟ ਇਸ ਪਾਸੇ ਹੋਵੇ, ਕਿਉਂਕਿ ਹੁਣ ਮੈਂ ਉੱਧਰ ਜਾਣਾ ਨਹੀਂ ਚਾਹੁੰਦਾ, ਬਜ਼ੁਰਗ ਹੋ ਗਏ ਨੇ, ਨਹੀਂ ਤੇ ਸਾਡੇ ਗੁਆਂਢ ਚੋਂ ਹੀ ਆ, ਸਾਰਾ ਕੁਝ ਪਤਾ ਕਿ ਕਿੱਥੋਂ ਸਫ਼ਰ ਸ਼ੁਰੂ ਹੋਇਆ, ਠੀਕ ਹੈ ਨਾ ਜੀ, ਸਾਰਾ ਪਤਾ ਹੁੰਦਾ ਆਪਾਂ ਨੂੰ, ਉੱਧਰ ਮੈਂ ਜਾਊਂਗਾ ਨਹੀਂ।
ਹੂੰ। ਹੂੰ ਹੂੰ। ਬਿਲਕੁਲ। ਬਿਲਕੁਲ। ਜੀ। ਹੂੰ ਹੂੰ। ਬਿਲਕੁਲ। ਜੀ ਜੀ।
ਪਰ ਇਹ ਇਹ ਵੀ ਜ਼ਰੂਰ ਹੋਣਾ ਚਾਹੀਦਾ ਕਿ ਆਰਥਿਕ ਵਸੀਲਿਆਂ ਤੋਂ ਵੱਧ ਕੋਈ ਜਥੇਦਾਰ ਜਾਂ ਕੋਈ ਵੀ ਇਸ ਤਰ੍ਹਾਂ ਐਸਜੀਪੀਸੀ ਦਾ ਅਹੁਦੇਦਾਰ ਉਹ ਜੇ ਬਣਾਉਂਦਾ ਤਾਂ ਮੇਰੇ ਖਿਆਲ ਦੇ ਨਾਲ ਉਹ ਉਹਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਮੇਰਾ ਇਹ ਵੀ ਮੰਨਣਾ ਹੈ ਜੀ।
ਜੀ। ਹੂੰ ਹੂੰ। ਨਜ਼ਰਸਾਨੀ ਉੱਥੇ ਵੀ ਹੋਣੀ ਚਾਹੀਦੀ ਹੈ। ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਬਿਲਕੁਲ।